ਚੌਤੀਂਵਾ ਹੁਕਮ ਹੈ ਸੌਣ ਸਮੇਂ ਸੋਹਿਲੇ ਦਾ ਪਾਠ ਕਰਨਾ। ਮੈਂ ਛੋਟੀ ਛੋਟੀ ਉਦਾਹਰਨਾਂ ਦੇ ਸਾਡੇ ਕੰਮ ਆਉਂਦੀਆਂ। ਅਸੀਂ ਸਾਰਾ ਦਿਨ ਮਿਹਨਤ ਕਰਦੇ ਹਾਂ, ਕਈ ਕੰਮ ਇਦਾਂ ਦੇ ਸਾਡੇ ਕੋਲ ਹੋ ਜਾਂਦੇ ਆ ਜਿਹਦੇ ਅੰਦਰ ਸਾਡਾ ਡਰ ਪੈਦਾ ਹੋ ਜਾਂਦਾ ਵੀ ਕੱਲ੍ਹ ਕੀ ਹੋਏਗਾ ਸਾਡੇ ਨਾਲ, ਕੱਲ੍ਹ ਆਪਾਂ ਕਿੱਦਾਂ ਇਹ ਕੰਮ ਕਰਾਂਗੇ, ਉਹਨੂੰ ਪੈਸਾ ਦੇਣਾ ਜਾਂ ਉਹਦੇ ਕੋਲ ਲੈਣਾ, ਕਈ ਡਰ ਪੈਦਾ ਹੋ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਸੌਣ ਲੱਗੇ ਨਾ ਸੋਹਿਲੇ ਦਾ ਪਾਠ ਕਰੀ। ਜਿਹੜੀ ਰਹਾਉ ਦੀ ਪੰਕਤੀ ਹੈ ਨਾ, ਜਦੋਂ ਅਸੀਂ ਨਿਰਭਉ ਜਪੈ ਸਗਲ ਭਉ ਮਿਟੇ, ਪ੍ਰਭ ਕਿਰਪਾ ਤੇ ਪ੍ਰਾਣੀ ਛੁੱਟੇ, ਸਾਰੇ ਡਰ ਖਤਮ ਹੋ ਜਾਣਗੇ ਜਦੋਂ ਸੌਣ ਲੱਗਾ ਪੜ੍ਹੇਗਾ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ। ਸੁਹੇਲਾ ਕਹਿੰਦੇ ਖੁਸ਼ੀ ਦਾ ਗੀਤ, ਉਹਦਾ ਗੀਤ ਗਾਓ। ਕਿਹਦਾ? ਨਿਰਭਉ ਦਾ। ਜਦੋਂ ਨਿਰਭਉ ਜਪੇ ਸਗਲ, ਸਾਰੇ ਡਰ ਖਤਮ ਹੋ ਜਾਣਗੇ। ਜਦੋਂ ਅਸੀਂ ਨਿਰਭਉ ਪੜਾਂਗੇ, ਜਦੋਂ ਉਹਦੇ ਸ਼ਰਨ ਵਿੱਚ ਆ ਗਏ, ਫਿਰ ਸਾਨੂੰ ਕਾਹਦਾ ਖਤਰਾ ਹੈ? ਫਿਰ ਕੱਲ੍ਹ ਕੀ ਹੋਣਾ ਉਹ ਉਹਨੂੰ ਜਾਣਦਾ, ਉਹ ਰੱਬ ਜਾਣਦਾ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ, ਹਉ ਵਾਰੀ ਜਿਤ ਸੁਹੇਲੇ ਸਦਾ ਸੁਖ ਹੋਵੇ। ਤੈਨੂੰ ਸਦਾ ਹੀ ਸੁੱਖ ਹੋਏਗਾ ਜਦੋਂ ਸੋਹਿਲੇ ਨਾਲ ਜੁੜ ਜਾਏਗਾ, ਉਹਦੇ ਗੀਤ ਨਾਲ, ਉਹਦੀਆਂ ਸਿਫਤਾਂ ਨਾਲ ਜੁੜ ਜਾਏਗਾ। ਸੋਹਲਾ ਦੋ ਵਾਰੀ ਪੜ੍ਹਿਆ ਜਾਂਦਾ ਹੈ ਸਿੱਖ ਰਹਿਤ ਮਰਯਾਦਾ ਅਨੁਸਾਰ। ਇੱਕ ਜਿਹੜੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਸੌਣ ਤੋਂ ਪਹਿਲਾਂ ਸੋਹਲਾ ਸਾਹਿਬ ਦਾ ਪਾਠ ਕਰਨ ਦਾ ਹੁਕਮ ਹੈ। ਇੱਕ ਸੋਹਲਾ ਸਾਹਿਬ ਦਾ ਪਾਠ ਜਿੱਦਣ ਮਨੁੱਖ ਚੜ੍ਹਾਈ ਕਰ ਜਾਂਦਾ ਹੈ, ਜਿਸ ਵੇਲੇ ਉਹਦੀ ਬਾਡੀ ਨੂੰ, ਉਹਦੀ ਲੋਥ ਨੂੰ ਅਗਨ ਭੇਟ ਕਰਕੇ ਸੰਗਤਾਂ ਦੂਰ ਬੈਠ ਕੇ ਸੋਹਲਾ ਸਾਹਿਬ ਦਾ ਪਾਠ ਕਰਦੀ। ਇਹ ਤੋਂ ਸੋਝੀ ਆਉਂਦੀ ਹੈ ਕਿ ਜਿਹੜੀ ਮੌਤ ਹੈ ਇੱਕ ਲੰਬੀ ਨੀਂਦਰ ਹੈ ਤੇ ਜਿਹੜੀ ਨੀਂਦ ਹੈ ਛੋਟੀ ਮੌਤ। ਕਹਿੰਦੇ ਨਾ ਸੋਇਆ ਤੇ ਮੋਇਆ ਇੱਕ ਬਰਾਬਰ ਹੈ। ਹੁਣ ਕੀ ਪਤਾ ਕਿ ਆਖਰੀ ਸੋਹਲਾ ਹੋਵੇ, ਆਪਣੇ ਆਪ ਹੀ ਸੋਹਲਾ ਫੜ ਕੇ ਜਾਓ ਨਾ, ਸਵੇਰੇ ਉੱਠਣਾ ਕਿ ਨਹੀਂ ਉੱਠਣਾ ਇਹ ਤਾਂ ਕਿਸੇ ਨੂੰ ਪਤਾ ਹੈ ਨਾ, ਇਹ ਤਾਂ ਪਰਮਾਤਮਾ ਨੂੰ ਪਤਾ, ਅਕਾਲ ਪੁਰਖ ਨੂੰ ਪਤਾ ਹੈ। ਇਸ ਕਰਕੇ ਡਰ ਖਤਮ ਹੋ ਜਾਏ ਤੁਹਾਡਾ, ਸਦੀਵੀ ਸੁੱਖ ਮਿਲ ਜਾਏ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ, ਹਉ ਵਾਰੀ ਜਿਤ ਸੁਹੇਲੇ ਸਦਾ ਸੁਖ ਹੋਏ। ਸੌਣ ਵੇਲੇ ਸੋਹਿਲੇ ਦਾ ਪਾਠ ਕਰ।
ਸਤਨਾਮ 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 ਜੀ, ਵਾਹਿਗੁਰੂ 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 ਜੀ।